ਕੰਨਾਂ ਨਾਲੋਂ ਜ਼ਿਆਦਾ ਅੱਖਾਂ ਦੀ ਦਵਾਈ ਬਣ ਗਈ ਗਾਇਕੀ। ਦੇਖਣ ਵਾਲੀ ਪਰੋਸਣ ਲੱਗ ਗਏ, ਕਿੱਡੀਆਂ ਕਿੱਡੀਆਂ ਵੀਡੀਓ ਕੀ ਕੀ ਹੈ ਨਾ, ਸਾਡਾ ਤਾਂ ਕਦੇ ਨਹੀਂ। ਔਰ ਤੁਹਾਨੂੰ ਇੱਕ ਨਵੀਂ ਗੱਲ ਦੱਸਾਂ ਵੀ ਮੈਂ ਹਾਕਮ ਬਖਤ ਡਿਓਲਾ ਦਲਜੀਤ ਕੌਰ ਅੱਧੀ ਸਦੀ ਦਾ ਸਫ਼ਰ ਤੈਅ ਕੀਤਾ ਲੋਕ ਗਾਇਕੀ 'ਚ, ਅੱਜ ਵੀ ਗਾ ਰਹੇ ਹਾਂ। ਮੈਂ ਅੱਜ ਤੱਕ ਆਪਣਾ ਇੱਕ ਵੀ ਗੀਤ ਸ਼ੂਟ ਨਹੀਂ ਕੀਤਾ, ਤੁਸੀਂ ਮੰਨਦੇ ਹੋ?
ਵੀਡੀਓ ਕਦੇ ਨਹੀਂ ਬਣਾਈ?
ਵਰਲਡ ਦਾ ਰਿਕਾਰਡ ਦੱਸਦਾ ਤੁਹਾਨੂੰ।
ਹੂੰ।
ਇੱਕ ਵੀ ਗੀਤ ਆਪਣਾ ਮੈਂ ਅੱਜ ਤੱਕ ਸ਼ੂਟ ਨਹੀਂ ਕੀਤਾ ਤੇ ਅੱਜ ਤੱਕ ਕਿਸੇ ਵੀ ਚੈਨਲ ਤੇ ਨਹੀਂ ਗਾਇਆ। ਇਹਨੂੰ ਤੁਸੀਂ ਕੀ ਕਹੋਗੇ? ਇਹ ਫਖਰ ਨਹੀਂ ਹੈ? ਇਹ ਲੈਬ ਦਾ ਸਰਦਾਰੀ ਨਹੀਂ ਹੈ ਪੰਜਾਬ 'ਚ? ਐਡਾਂ ਨਾਲ ਤਾਂ ਯਾਰ ਕੋਈ ਵੀ ਚੱਲੂਗਾ, ਕੋਈ ਕਲਾਕਾਰ ਬਣ ਕੇ ਵੀ ਤਾਂ ਚੱਲੇ। ਇਕੱਲੀ ਮਸ਼ੀਨਰੀ ਨਾਲ ਕਲਾਕਾਰ ਬਣਨਾ ਸਾਡੇ ਤਾਂ ਵੱਸੋਂ ਬਾਹਰ ਹੈ। ਤਾਂ ਅੱਜ ਵੀ ਤੂੰਬੀ ਵਜਾਉਣਾ, ਫੜਕਾਟੇ ਪੈਂਦੇ ਆ।
ਹੂੰ। ਅੱਜ ਵੀ ਤੂੰਬੀ ਦੇ ਨਾਲ ਹੀ ਗਾਉਂਦੇ ਹੁੰਦੇ ਹੋ? ਮੈਂ ਦੇਖਿਆ ਇਸ ਚੀਜ਼ ਨੂੰ।
ਹਾਂ ਆ ਨਹੀਂ ਚਲੋ ਮਜੀਸ਼ੀਅਨ ਵਗੈਰਾ ਤਾਂ ਹੁਣ ਲਿਜਾਣੇ ਪੈਂਦੇ ਨੇ, ਰਿਵਾਜ ਹੋ ਗਿਆ, ਨਵੀਂ ਜਨਰੇਸ਼ਨ ਦੇਖਣ ਵਾਲੀ ਵੀ ਉਸ ਤਰ੍ਹਾਂ ਦੀ ਹੋ ਗਈ, ਉੱਦਾਂ ਜਾਣੀ ਟੇਸਟ ਸਾਡਾ ਉਹੀ ਰਹੂ।
ਹੂੰ। ਹੂੰ। ਇਹ ਤਾਂ ਕਹਿੰਦੇ ਸਿੰਬਲ ਹੀ ਸੀਗਾ ਇੱਕ ਤਰ੍ਹਾਂ, ਤੂੰਬੀ ਹੁੰਦੀ ਹੁੰਦੀ ਸੀ ਕਿਸੇ ਨਾ ਕਿਸੇ ਕਲਾਕਾਰ ਦੇ ਕੋਲ।
ਨਹੀਂ, ਮੈਂ ਤਾਂ ਇੱਕ ਵਾਹਦ ਆਰਟਿਸਟ ਹਾਂ ਅੱਜ ਵੀ ਚਾਦਰਾ ਕੁੜਤਾ ਤੇ ਤੂੰਬੀ ਲੈ ਕੇ ਪੰਜਾਬ 'ਚ, ਇਹ ਜੀਨਾਂ ਦੇ ਦੌਰ ਦੇ ਵਿੱਚ ਮੈਂ ਤਾਂ ਤੂੰਬੀ ਵਜਾ ਰਿਹਾ ਅੱਜ ਵੀ,
ਹੂੰ।
ਉਹੀ ਗਾਇਕੀ ਗਾ ਰਿਹਾ, ਉਹੀ ਗਾਣੇ ਗਾ ਰਿਹਾ, ਸ਼ੋਰ ਸ਼ਰਾਬਾ ਰਹਿਤ, ਕੱਲੀ ਕੱਲੀ ਗੱਲ ਸਮਝ ਆਉਂਦੀ, ਕਿਉਂਕਿ ਮੇਰੇ ਗੀਤ ਸੁਣਨ ਸਮਝਣ ਵਾਲੇ ਹਾਸੇ ਠੱਠੇ ਵਾਲੇ ਹੁੰਦੇ ਆ। ਜਿਵੇਂ ਤੁਸੀਂ ਉਹਦੀ ਗੱਲ ਕਰਕੇ ਹਟੇ ਹੋ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਉਹ ਹੁਣ ਸੁਣਿਆ ਵੀ ਜਾਊਗਾ ਤੇ ਦੇਖਿਆ ਵੀ ਜਾਊਗਾ,
ਹੂੰ। ਹੂੰ।
ਠੀਕ ਹੈ ਨਾ? ਜੇ ਉਹਨੂੰ ਸ਼ੋਰ 'ਚ ਗਵਾ ਦਾਂਗੇ ਫਿਰ ਕੀ ਕਿਸੇ ਦੇ ਪੱਲੇ ਪਊਗਾ?
ਬਿਲਕੁਲ।
ਸੋ
ਇਹ ਤੁਸੀਂ ਪੋਲੀਟੀਕਲ ਕਰੀਅਰ ਦੇ ਵਿੱਚ ਵੀ ਆਪਣੀ ਅਜ਼ਮਾ ਕੇ ਦੇਖੀ ਕਿਸਮਤ ਹੈ ਨਾ?
ਨਹੀਂ, ਪੋਲੀਟੀਕਲ ਤਾਂ ਨਹੀਂ ਕਹਿ ਸਕਦੇ ਉਹ, ਮੈਨੂੰ ਸੇਵਾ ਜੀ ਦਾ ਕੀੜਾ ਹੈ ਪਹਿਲਾਂ ਤੋਂ ਹੀ ਕਲਾਕਾਰਾਂ ਦੇ ਵਿੱਚ ਵੀ ਮੈਂ ਹੁਣ ਵੀ ਕਰਦਾ ਹੀ ਰਹਿੰਦਾ।
ਹੂੰ। ਹੂੰ।
ਕਾਫੀ ਲੋਕਡਾਊਨ 'ਚ ਤੁਸੀਂ ਦੇਖਿਆ ਹੋਣਾ ਅਸੀਂ ਕਿੰਨਾ ਕੰਮ ਕੀਤਾ, ਸਾਡੀ ਟੀਮ ਨੇ, ਲੋਕ ਗਾਇਕ ਕਲਾ ਮੰਚ ਨੇ, ਹੈ ਨਾ, ਹਜ਼ਾਰਾਂ ਲੋਕਾਂ ਨੂੰ ਡੋਜ਼ ਦਿੱਤੀ ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਘਬਰਾ ਨਾ ਜਾਣ, ਹੈ ਨਾ, ਡੋਲ ਨਾ ਜਾਣ।
ਹੂੰ। ਹੂੰ।
ਰਾਸ਼ਨ ਪਾਣੀ ਦਾ ਪੂਰੇ ਪੰਜਾਬ ਦੇ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਨੂੰ ਇਸ ਤਰ੍ਹਾਂ ਦਾ ਬਸ ਮੈਨੂੰ ਥੋੜ੍ਹਾ ਸ਼ੌਕ ਰਿਹਾ, ਤਾਂ ਕਰਕੇ ਸੋਚ ਲਿਆ ਸੀ, ਮੈਂ ਕਿਹਾ ਵੀ ਵੱਧ ਪਾਵਰ ਹੋਵੇ ਬੰਦੇ ਦੇ ਹੱਥ 'ਚ, ਪਾਵਰ ਹੋਵੇ ਤਾਂ ਵੱਧ ਸੇਵਾ ਕਰ ਸਕਦਾ।
ਬਹੁਤ ਕੁਛ ਕਰ ਸਕਦੇ।
ਉਹ ਤਾਂ ਕੀਤਾ ਸੀਗਾ ਸੰਗਰੂਰੋਂ ਸੋਚਦੇ ਸੀਗੇ।
ਹੂੰ। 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 ਅੱਛਾ, ਸੰਗਰੂਰ ਦੇ ਵਿੱਚ ਤਾਂ ਕਹਿੰਦੇ ਸਿੱਧੂ ਮੂਸੇਵਾਲਾ ਦਾ ਵੀ ਉਹ ਉਧਰ ਜ਼ੋਰ ਸੀਗਾ ਪੂਰਾ।
ਹਾਂ, ਉਹ ਥੋੜ੍ਹਾ ਬੰਨੇ ਪਰੇ ਪੈ ਜਾਂਦੇ ਮਾਨਸਾ, ਉਹਨਾਂ ਦਾ ਡਿਸਟ੍ਰਿਕਟ ਮਾਨਸਾ ਪੈਂਦਾ।
ਹੂੰ। ਹੂੰ।
ਉਹ ਇਹ ਕਹਿੰਦੇ ਵੀ ਨਾਲ ਲੱਗਦਾ ਜ਼ਿਲ੍ਹੇ ਕਰਕੇ।
ਪਰ ਜ਼ੋਰ ਅੱਜ ਉਧਰਲੇ ਪਾਸੇ ਵੀ ਉਹਦਾ ਸੀਗਾ ਵੈਸੇ ਤਾਂ।
ਹਾਂ ਹਾਂ ਹਾਂ, ਨਾਲ ਹੀ ਤਾਂ ਲੱਗਦਾ ਮਾਨਸਾ, ਕਿਹੜਾ ਸੰਗਰੂਰ ਤੋਂ ਕੋਈ ਬਹੁਤਾ ਸੁਣਾ।
ਹੂੰ। ਹੂੰ। ਅੱਛਾ, ਇਹ ਸਿੱਧੂ ਮੂਸੇਵਾਲੇ ਨੂੰ ਕਿੱਦਾਂ ਦੇਖਦੇ ਤੁਸੀਂ ਵੀ ਸਿੱਧੂ ਮੂਸੇਵਾਲਾ ਹੋ ਗਿਆ, ਦਿਲਜੀਤ ਦੋਸਾਂਝ ਹੋ ਗਿਆ, ਇਹੀ ਨਾਮ ਪੰਜਾਬ ਦੇ ਸਭ ਤੋਂ ਜ਼ਿਆਦਾ ਚੱਲਦੇ ਆ, ਫਿਰ ਕਰਨ ਔਜਲਾ ਆ ਜਾਂਦੇ ਨੇ, ਹਨਾ?
ਹਾਂ,
ਵੀ ਸਿੱਧੂ ਮੂਸੇਵਾਲਾ ਜਦੋਂ ਰਹੇ ਨੇ ਇੱਥੇ ਤਾਂ ਉਸ ਵੇਲੇ ਲੱਗਦਾ ਕਿ ਹਾਂ ਸਿੱਧੂ ਮੂਸੇਵਾਲਾ ਹੋਰ ਵੀ ਬਹੁਤ ਬੁਲੰਦੀਆਂ ਛੂਹ ਸਕਦੇ ਸੀ?
ਨਹੀਂ ਖੈਰ ਉਹਨੇ ਸਿਖਰ ਸੀਗਾ, ਇਹ ਤਾਂ ਨਹੀਂ ਕਹਿ ਸਕਦੇ ਆਪਾਂ ਵੀ ਉਸ ਤੋਂ ਅੱਗੇ ਪਤਾ ਨਹੀਂ ਕੀ ਕਰਦਾ। ਦੇਖੋ, ਜਿਉਂਦੇ ਜੀਵਨ ਦਾ ਸਭ ਕੁਝ ਕਰਦਾ, ਪਰ ਉਹ ਮਤਲਬ ਇੱਕ ਪੀਕ ਸੀਗਾ ਉਹਦਾ ਉਸ ਵੇਲੇ, ਸਿਖਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਲੇਕਿਨ ਇਹ ਵੀ ਮਤਲਬ ਜੀਵਨ ਦਾ ਸੱਚ ਹੈ ਵੀ ਸਿਖਰ ਤੋਂ ਬਾਅਦ ਖਲਾਅ ਹੀ ਹੁੰਦਾ।
ਹੂੰ
ਸਿਖਰ ਤੋਂ ਬਾਅਦ ਕੁਛ, ਤੁਸੀਂ ਆਪਣੇ ਮਕਾਨ ਦੀ ਛੱਤ 'ਤੇ ਚੜ੍ਹ ਜਾਓਗੇ, ਤੁਹਾਨੂੰ ਆਪਣਾ ਮਕਾਨ ਵੀ ਨਹੀਂ ਦਿਸਣਾ।
ਹੂੰ
ਨੋਟ ਕਰ ਲਿਓ, ਜਦੋਂ ਸਿਖਰ 'ਤੇ ਚੜ੍ਹ ਜਾਓਗੇ ਫਿਰ ਤੁਹਾਨੂੰ ਕੁਛ ਨਹੀਂ ਦਿਸਦਾ, ਖਲਾਅ ਹੋ ਜਾਂਦਾ। ਅਤੇ ਉਹਦਾ ਵੀ ਹੋਇਆ, ਅੰਤ ਵੀ ਇਸ ਤਰ੍ਹਾਂ ਦਾ ਹੀ ਹੋਇਆ। ਬਸ਼ਰਤੇ ਕਿ ਉਹ ਪਰਿਵਾਰਾਂ ਦੇ ਵਿੱਚ ਮੈਂ ਬਹੁਤ ਕੰਮ ਕੀਤਾ, ਉਹਨਾਂ ਦੇ ਪਿੰਡ ਕਿੰਨੇ ਅਖਾੜੇ ਲਾਏ। ਉਹਦੇ ਮਰਨ ਤੋਂ ਪਹਿਲਾਂ ਵੀ ਮਹੀਨਾ ਕੁ ਪਹਿਲਾਂ ਮੈਂ ਉੱਥੇ ਅਖਾੜਾ ਲਾਇਆ, ਉਹਨਾਂ ਦੇ ਪਿੰਡ ਪ੍ਰੋਗਰਾਮ ਕਰਕੇ ਆਇਆ।
ਹੂੰ
ਮਤਲਬ ਮੇਰੇ ਕਾਫੀ ਉਪਾਸ਼ਕ ਨੇ, ਜਿਹੜੀ ਪੁਰਾਣੀ ਜਨਰੇਸ਼ਨ ਹੈ ਉਹ ਤਾਂ ਅੱਜ ਵੀ ਸਾਨੂੰ ਉੱਦਾਂ ਹੀ ਸੁਣਦੀ ਹੈ। ਇਹਦੇ ਮਦਰ ਫਾਦਰ ਹੋਣੀ ਸਾਰੇ, ਇਹਦੇ ਤਾਏ ਚਾਚੇ ਸਾਡੇ ਮਿੱਤਰ ਹੈ, ਭੈਣ ਭਰਾ ਅਸੀਂ ਸਾਰੇ, ਸਾਡੇ ਤਾਂ ਹੱਥਾਂ 'ਚ ਜੰਮੇ ਨੇ ਇਹ।
ਸਿਖਰ ਕਿੱਦਾਂ ਨਾਪਿਆ ਜਾਂਦਾ? ਕਿਸੇ ਕਲਾਕਾਰ ਦਾ ਸਿਖਰ 'ਤੇ ਪਹੁੰਚ ਚੁੱਕਿਆ ਵਾ, ਉਹਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਕਈਆਂ ਨੂੰ ਤਾਂ ਇਸ ਚੀਜ਼ ਦੇ ਬਾਰੇ। ਸਿਖਰ ਨਾਪਿਆ ਕਿਵੇਂ ਜਾਊਗਾ ਫਿਰ ਇਸ ਚੀਜ਼ ਦਾ?
ਨਹੀਂ, ਸਿਖਰ ਤਾਂ ਨਾਪਿਆ ਜਾਣਾ ਚਾਹੀਦਾ ਕਿ ਐਨਾਲਿਸਿਸ ਨਹੀਂ ਕਰਦਾ ਹੋਊਗਾ ਬੰਦਾ ਆਪਣੇ ਆਪ 'ਚ।
ਹੂੰ
ਸਾਰੀ ਦਿਹਾੜੀ ਗਾਉਂਦਾ ਤਾਂ ਨਹੀਂ ਰਹਿੰਦਾ, 24 ਘੰਟੇ ਤਾਂ ਗਾਇਕੀ ਨਹੀਂ ਕਰਦਾ ਬੰਦਾ, ਰੋਟੀ ਵੀ ਖਾਂਦਾ ਹੈ, ਰੈਸਟ ਵੀ ਕਰਦਾ ਹੈ, ਸੌਂਦਾ ਵੀ ਹੈ, ਜਾਗਦਾ ਵੀ ਹੈ, ਨਹਾਉਂਦਾ ਵੀ ਹੈ।
ਹੂੰ
ਅਤੇ ਕਿ ਉਹਦੇ 'ਤੇ ਵਿਚਾਰ ਨਹੀਂ ਹੋ ਸਕਦਾ ਵੀ ਇਸ ਵੇਲੇ ਕਿੱਥੇ ਚੱਲ ਰਹੀ ਹੈ ਮੇਰੀ ਗੁੱਡੀ। ਪਤਾ ਤਾਂ ਸਭ ਨੂੰ ਹੁੰਦਾ, ਇਹ ਨਾ ਗੱਲ ਤੁਸੀਂ ਕਰੋ ਇਹ ਲਪੇਟਾ ਹੈ।
ਹੂੰ
ਸਭ ਨੂੰ ਪਤਾ ਹੁੰਦਾ ਵੀ ਮੈਂ ਇਸ ਵੇਲੇ ਕਿੱਥੇ ਚੱਲ ਰਿਹਾ। ਸਿਖਰ ਨਾਪੇ ਜਾਂਦੇ ਹੈ ਕਿ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕੀ ਸਿਖਰ ਨਹੀਂ ਸੀ ਹੋ ਗਿਆ ਗਾਇਕੀ ਦਾ,
ਹੂੰ ਜੋ ਧਮਕੀਆਂ ਆਉਣ ਲੱਗ ਗਈਆਂ।
ਉਹ ਸਿਖਰ ਹੀ ਸੀ ਨਾ। ਇਹੀ ਨਾਪ ਤੋਲ ਹੁੰਦੇ ਸਿਖਰ ਦੇ। ਜਦੋਂ ਵਿਰੋਧ ਵੱਧ ਹੋ ਜੇ
ਹੂੰ
ਉਦੋਂ ਸਮਝੋ ਤੁਸੀਂ ਸਿਖਰ 'ਤੇ ਹੋ। ਜਿੰਨਾ ਵੱਡਾ ਵਿਰੋਧ ਹੋਊਗਾ ਉਹਦਾ ਓਡਾ ਵੱਡਾ ਹੀ ਕਲਾਕਾਰ ਹੋਊਗਾ ਨਾ, ਜਿੱਡਾ ਵੱਡਾ। ਤੇ ਵਿਰੋਧ ਕਿੱਥੋਂ ਤੱਕ ਹੋਊ ਨਿਬੜਿਆ? ਕਤਲਾਂ ਤੱਕ। ਹਾਂ, ਹਸ਼ਰ ਕੇ ਇਹ ਦੁਖਦਾਈ ਪੱਖ ਨੇ, ਇੱਦਾਂ ਨਹੀਂ ਹੁੰਦਾ ਕਦੇ ਵੀ।
ਚਾਹੇ ਆਪਾਂ ਅਮਰ ਚਮਕੀਲਾ ਦੀ ਗੱਲ ਕਰੀਏ, ਚਾਹੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਵਿਰੋਧੀ ਮੰਨਿਆ ਕਿਸ ਨੂੰ ਜਾਵੇ? ਵਿਰੋਧੀ ਤਾਂ ਕਈਆਂ ਦਾ ਕਹਿੰਦੇ ਵੀ ਯਾਰੀ ਦੋਸਤੀ ਦੇ ਭੇਸ ਦੇ ਵਿੱਚ ਵੀ ਹੁੰਦੇ ਨੇ, ਕਈ ਆਪਣੇ ਨਾਲ ਦੇ ਕਲਾਕਾਰ ਵੀ ਹੁੰਦੇ ਨੇ।
ਹਾਂ, ਦਿਨ ਦੇਖੋ, ਖੈਰ ਵਿਰੋਧ ਤਾਂ ਤੁਹਾਨੂੰ ਲੱਭਣ ਜਾਣ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਜਰਾ ਕੁ ਤਰੱਕੀ ਕਰ ਲਓ, ਨਾਲ ਹੀ ਪੈਦਾ ਹੋ ਜਾਣਗੇ ਤੁਹਾਡੇ ਆਲੇ ਦੁਆਲੇ, ਤੁਹਾਡੇ ਵਿੱਚੋਂ ਹੀ ਉੱਠ ਪੈਣਗੇ ਤੁਹਾਡੇ ਵਿਰੋਧੀ।
ਹੂੰ
ਵਿਰੋਧੀ ਲੱਭਣ ਜਾਣ ਦੀ ਲੋੜ ਨਹੀਂ ਹੁੰਦੀ, ਤੁਸੀਂ ਤਰੱਕੀ ਕਰੋ ਤਾਂ ਸਹੀ, ਲੋਕ ਤਾਂ ਤੁਹਾਨੂੰ ਘੇਰ ਘੇਰ ਕੇ ਖੜ੍ਹ ਜਾਣਗੇ। ਕੰਧ ਬਣਾ ਕੇ ਖੜ੍ਹ ਜਾਂਦੀ ਹੈ ਦੁਸ਼ਮਣਾਂ ਦੀ ਫੌਜ। ਬਿਨਾਂ ਗੱਲੋਂ, ਲੈਣਾ ਨਹੀਂ ਕੁਛ, ਦੇਣਾ ਨਹੀਂ, ਕੋਈ ਮਤਲਬ ਨਹੀਂ ਹੁੰਦਾ। ਇਸ ਸੰਸਾਰ 'ਚ ਹਰ ਬੰਦਾ ਆਪਣੇ ਮੁਕੱਦਰਾਂ ਦਾ ਖਾਂਦਾ ਹੈ। ਇਸ ਦੁਨੀਆ ਵਿੱਚ ਹਰ ਬੰਦਾ ਇੱਕ ਆਪਣੀ ਛਾਪ ਛੱਡਦਾ, ਵਿਲੱਖਣ ਹੈ ਹਰ ਬੰਦਾ ਦੁਨੀਆ ਦਾ, ਕੋਈ ਵੀ ਹੈ, ਚਾਹੇ ਕਿਸੇ ਵੀ ਖੇਤਰ 'ਚ, ਇਕੱਲੇ ਕਲਾਕਾਰਾਂ 'ਚ ਨਹੀਂ। ਇਹ ਦੁਨੀਆ ਇੱਕ ਗੁਲਦਸਤਾ ਹੈ, ਇਹ ਚੰਗੇ ਮਾੜੇ, ਛੋਟੇ ਵੱਡੇ, ਸੋਹਣੇ ਕੋਝੇ, ਸਭ ਦੀ ਦੁਨੀਆ ਹੈ, ਸਭ ਲਈ ਦੁਨੀਆ। ਇੱਥੇ ਕਿਸੇ ਦਾ ਵਿਰੋਧ ਕਰਨਾ ਨਹੀਂ ਚਾਹੀਦਾ। ਹੁਣ ਤੁਸੀਂ ਦੇਖ ਲਓ, ਮੇਰੀ ਆਪਾਂ ਗਾਇਕੀ ਦੇ ਖੇਤਰ ਦੇ ਵਿੱਚ ਹੈ, ਮੈਂ ਇੰਨਾ ਸਮਾਂ ਮੈਂ ਵੀ ਹੰਢਾਇਆ, ਕਿੱਥੋਂ ਚੱਲੇ ਹਾਂ ਅਸੀਂ, ਕਿਹੜੇ ਕਲਾਕਾਰਾਂ ਦੇ ਵਿੱਚੋਂ ਦੀ ਨਾਲ ਰੱਖ ਕੇ। ਤੁਸੀਂ ਅੱਜ ਤੱਕ ਮੈਨੂੰ ਦਿਖਾ ਦਿਓ ਜੀਵਨ 'ਚ ਮੈਂ ਕਦੇ ਵਿਰੋਧ ਕਰ ਹੀ ਨਹੀਂ ਸਕਿਆ, ਮੈਂ ਕਦੇ ਮੁਕਾਬਲਾ ਕਰ ਹੀ ਨਹੀਂ ਸਕਿਆ, ਕਿਉਂਕਿ ਮੇਰੇ ਜਿਹੜੇ ਸੀਨੀਅਰ ਨੇ ਮੈਂ ਉਹਨਾਂ ਨੂੰ ਆਪਣੇ ਮਾਂ-ਬਾਪ ਸਮਝਦਾ, ਉਹ ਮੇਰੇ ਵੱਡੇ ਨੇ ਤੇ ਮੈਂ ਪੂਜਾ ਕਰਦਾ।
ਹੂੰ
ਜਿਹੜੇ ਮੇਰੇ ਤੋਂ ਬਿਹਤਰ ਕਲਾਕਾਰ ਨੇ, ਜਿਹੜੇ ਮੇਰੇ ਛੋਟੇ ਨੇ ਉਹਨਾਂ ਨੂੰ ਮੈਂ ਧੀਆਂ ਪੁੱਤਾਂ ਵਾਂਗੂ ਮੰਨਦਾ, ਉਹਨਾਂ ਨੂੰ ਮੈਂ ਬੇਟੇ ਬਿਨਾਂ ਪੁੱਤ ਬਿਨਾਂ ਕਦੇ ਬੁਲਾਇਆ ਹੀ ਨਹੀਂ। ਪੁੱਛ ਲਓ ਸਾਰੇ ਪੰਜਾਬ 'ਚ ਕਾਹਦਾ ਮੁਕਾਬਲਾ ਯਾਰ ਇਹ। ਆਪੋ ਆਪਣੀ ਦੁਨੀਆ ਹੈ, ਤੁਹਾਡਾ ਆਪੋ ਆਪਣੇ ਰੰਗ ਨੇ, ਆਪੋ ਆਪਣੀ ਗਾਇਕੀ, ਆਪੋ ਆਪਣਾ ਫਨ ਹੈ।
ਹੂੰ
ਕਰਨ ਦਿਓ ਸਾਰੇ, ਤੁਸੀਂ ਵੀ ਕਰ ਲਓ ਜੋ ਤੁਹਾਡੇ ਤੋਂ ਹੁੰਦਾ।
ਫਿਰ ਇਹ ਮੰਨਦੇ ਫਿਰ ਇਹੀ ਚੀਜ਼ਾਂ ਕਰਕੇ ਨੁਕਸਾਨ ਹੁੰਦੇ ਨੇ ਵੀ ਛੋਟਿਆਂ ਨੂੰ ਵੀ ਪਿਆਰ ਦਿੰਦੇ ਆ, ਵੱਡਿਆਂ ਸਤਿਕਾਰ ਕਰਦੇ ਆ, ਆਪਾਂ ਉਸ ਹਿਸਾਬ ਨਾਲ ਚੱਲੀ ਜਾਂਦੇ ਹਾਂ, ਲੇਕਿਨ ਉਸ ਦਾ ਫਾਇਦਾ ਚੱਕਿਆ ਜਾਂਦਾ ਵਾ, ਫਿਰ ਪਿੱਛੇ ਰਹਿ ਜਾਂਦਾ ਬੰਦਾ।
ਕਿੱਦਾਂ? ਹਾਂ, ਖੈਰ ਸੰਤੁਸ਼ਟੀ ਵੀ ਹੋਣੀ ਚਾਹੀਦੀ ਹੈ, ਫਿਰ ਕੋਈ ਪਿੱਛੇ ਵਾਲੀ ਗੱਲ ਨਹੀਂ।
ਹੂੰ
ਮੈਂ ਸਭ ਤੋਂ ਘੱਟ ਪੈਸੇ ਕਮਾ ਲਏ ਹੋਣੇ ਆ, ਸਭ ਤੋਂ ਘੱਟ ਅਖਾੜੇ ਲਾ ਲਏ ਹੋਣੇ,
ਹੂੰ ਹੂੰ
ਅੱਜ ਵੀ ਤਾਂ ਕਾਇਮ ਹੈ ਫਿਰ।
ਸਬਰ ਹੈ ਹਲੇ ਵੀ।
ਹਾਂ, ਸਬਰ ਤੋਂ ਵੱਡੀ ਕੋਈ ਖੁਰਾਕ ਨਹੀਂ ਹੁੰਦੀ ਦੁਨੀਆ 'ਚ। ਸਾਦਗੀ ਵਰਗਾ ਕੋਈ ਬਿਜ਼ਨਸ ਨਹੀਂ ਸੰਸਾਰ ਦੇ ਵਿੱਚ, ਸਾਦਗੀ ਵਰਗਾ ਸਵਾਦ ਹੁੰਦਾ ਹੀ ਨਹੀਂ ਕਿਤੇ ਵੀ, ਨੋਟ ਕਰ ਲਿਓ। ਨਾਲੇ ਸਬਰ ਸ਼ੁਕਰੀਆ, ਤੁਸੀਂ ਕੀ ਕਰੋਗੇ, ਕੀ ਕਰ ਲਾਂਗੇ? ਦੌਲਤ ਇੱਕ ਝਟਕੇ 'ਚ ਖਤਮ ਹੋ ਜਾਂਦੀ ਹੈ, ਹੁਸਨ ਇੱਕ ਬਿਮਾਰੀ 'ਚ ਖਤਮ ਹੋ ਜਾਂਦਾ ਹੈ, ਇੱਕ ਪਲ ਲੱਗਦਾ ਹੈ। ਸ਼ੋਹਰਤਾਂ ਦੌਲਤਾਂ ਇਹ ਤਾਂ ਕਿਰਾਏ ਦੇ ਮਕਾਨ ਹੁੰਦੇ ਨੇ, ਇਹ ਘਰ ਬਦਲਦੇ ਰਹਿੰਦੇ। ਇਸ ਗੱਲ ਕਰਕੇ ਇਹਨਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਰੱਖਣਾ ਚਾਹੀਦਾ। ਟਿਕੇ ਰਹੋ, ਧਰਤੀ ਨਾਲ ਜੁੜੇ ਰਹੋ, ਲੋਕ ਤੁਹਾਡਾ ਪਿਆਰ ਕਰਨਗੇ, ਤੁਹਾਡਾ ਮਾਣ ਕਰਨਗੇ, ਪੈਸੇ ਘੱਟ ਕਮਾ ਲਓਗੇ ਵੱਧ। ਅੱਛਾ ਚਲੋ ਮੈਂ ਤੁਹਾਡੇ 'ਤੇ ਕੁਐਸਚਨ ਕਰਦਾ, ਬਹੁਤਾ ਪੈਸਾ ਕਮਾ ਕੇ ਜੇ ਫਰਜ਼ ਕਰੋ ਤੁਹਾਡੇ ਕੋਲ ਅਰਬਾਂ ਖਰਬਾਂ ਰੁਪਈਆ ਆ ਜਾਏ, ਫਿਰ ਤੁਸੀਂ ਦੋ ਬਿਸਤਰਿਆਂ 'ਚ ਸੌਣ ਲੱਗ ਜਾਓਗੇ?
ਹੂੰ ਨਹੀਂ।
ਫਿਰ ਤੁਸੀਂ ਇੱਕ ਟਾਈਮ ਦੋ ਪੁਸ਼ਾਕਾਂ ਪਾ ਲਓਗੇ?
ਨਹੀਂ।
ਫਿਰ ਤੁਸੀਂ ਇੱਕ ਡੰਗ 'ਚ ਦੋ ਡੰਗ ਦਾ ਖਾਣਾ ਖਾ ਜਾਓਗੇ? ਉਹ ਨਹੀਂ ਹੁੰਦਾ ਯਾਰ ਇੱਦਾਂ ਕੁਛ ਵੀ। ਇੱਕ ਸਿਸਟਮ 'ਚ ਰਹਿਣਾ ਚਾਹੀਦਾ ਹੈ ਅਤੇ ਟਿਕੇ ਰਹੋ, ਟਿਕੇ ਰਹੋ ਥੋੜ੍ਹੇ ਜਿਹੇ।
ਹੂੰ
ਕੁਛ ਨਹੀਂ ਹੈ, ਕੁਛ ਨਹੀਂ, ਆਪੋ ਆਪਣਾ ਫਨ ਹੈ, ਆਪੋ ਆਪਣਾ ਕੰਮ ਹੈ, ਕਰੋ, ਇੰਜੋਏ ਕਰੋ ਲਾਈਫ ਦਾ ਵੀ, ਲੋਕਾਂ ਦਾ ਵੀ, ਕੰਮ ਦਾ ਵੀ, ਠੀਕ ਹੈ। ਆਪਣੇ ਤੋਂ ਕੋਈ ਬਿਹਤਰ ਕਰ ਰਿਹਾ ਉਹਦਾ ਅਦਬ ਕਰੋ, ਉਹ ਤੋਂ ਕੁਛ ਸਿੱਖ ਲਓ, ਉਹਦੇ 'ਤੇ ਸੜਨ ਦੀ ਬਜਾਏ ਉਹਦੇ ਤੋਂ ਦੇਖ ਲਓ ਉਹਨੂੰ। ਅੱਜ ਅਸੀਂ ਇਹ ਗੱਲਾਂ ਫਰਜ਼ ਕਰੋ ਆਪਾਂ ਦਿਲਜੀਤ ਦੀ ਉਹ ਗੱਲ ਲੱਗ ਜੀ ਕਰਨ, ਹੈ ਨਾ, ਵੀ ਕੱਲ੍ਹ ਤਾਂ ਯਾਰ ਸਾਡਾ ਬੱਚਾ ਸੀਗਾ, ਅੱਜ ਉਹ ਉੱਠ ਕੇ ਐਂ ਬਣ ਗਿਆ, ਫਿਰ ਉਹ ਲੱਤ ਭੰਨ ਦਾਂਗੇ।
ਹੂੰ ਹੂੰ
ਇਹ ਤਾਂ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ।
ਠੀਕ ਹੈ, ਕਿਹਦੇ ਸਿਰ 'ਤੇ ਤਾਜ ਰੱਖਦੇ ਤਾਂ ਉਹਦੀ ਮਰਜ਼ੀ ਹੈ ਨਾ। ਬੰਦਿਆਂ ਦਾ ਤਾਂ ਆਪੋ ਆਪਣਾ ਹੁਨਰ ਹੈ, ਬਸ ਆਪੋ ਆਪਣਾ ਢੰਗ ਹੈ। ਤੁਸੀਂ ਕੋਸ਼ਿਸ਼ ਕਰ ਸਕਦੇ ਹੋ, ਧੱਕਾ ਨਹੀਂ ਕਰ ਸਕਦੇ ਕੁਦਰਤ ਨਾਲ। ਕੋਸ਼ਿਸ਼ ਤੁਹਾਡੀ ਕਾਮਯਾਬ ਹੁੰਦੀ ਹੈ, ਨਹੀਂ ਹੁੰਦੀ ਹੈ, ਮਹਾਰਾਜ ਦੇ ਹੱਥ 'ਚ ਹੈ। ਠੀਕ ਹੈ ਨਾ। ਬਸ ਮੈਂ ਕਹਿੰਦਾ ਵੀ ਟਿਕਾਊ ਹੋਣਾ ਜ਼ਰੂਰੀ ਹੈ, ਟਿਕਾਊ ਵੀ ਹੋਣਾ ਜ਼ਰੂਰੀ ਹੈ।
ਅੱਛਾ, ਮੈਂ ਵੀ ਸੁਣਨ ਚ ਆਇਆ ਸੀ ਤੁਸੀਂ ਲਿਖਦੇ ਹੋ, ਲਿਖਣਾ ਤੁਹਾਨੂੰ ਬਹੁਤ ਪਸੰਦ ਹੈ।
ਜੀ।
ਹੁਣ ਤੁਸੀਂ ਕੀ ਲਿਖ ਰਹੇ ਹੋ ਇਸ ਵੇਲੇ?
ਮੇਰਾ ਅੱਜ ਕੱਲ੍ਹ ਇੱਕ ਕਾਲਮ ਚੱਲ ਰਿਹਾ, ਬਹੁਤ ਪਸੰਦ ਕਰ ਰਹੇ ਮੇਰੇ ਭੈਣ ਭਰਾ, ਗਿਆਨ ਗੰਗਾ।
ਹੂੰ
ਫੇਸਬੁੱਕ 'ਤੇ ਤੁਸੀਂ ਵੀ ਉਹਨੂੰ ਲਾਈਕ ਕਰਿਓ ਪੇਜ ਨੂੰ, ਤੁਹਾਨੂੰ ਪਤਾ ਲੱਗੂਗਾ। ਕਾਫੀ ਕੁਛ, ਕਾਫੀ ਪਿਆਰ ਕਰਦੀ ਹੈ। ਵੱਡੇ ਵੱਡੇ ਸਾਹਿਤਕਾਰ ਫੋਨ ਕਰਦੇ ਨੇ, ਵੱਡੇ ਵੱਡੇ ਮਹਾਂਪੁਰਸ਼, ਬਹੁਤ ਕਮਾਲ। ਲਿਖਣ ਦਾ ਤਾਂ ਖੈਰ ਮੈਂ ਸ਼ਦਾਈ ਹਾਂ ਨਾ।
ਹੂੰ ਪਸੰਦ ਆ ਸ਼ੁਰੂ ਤੋਂ ਹੀ?
ਹਾਂ, ਬਹੁਤ ਬਹੁਤ ਖੁਸ਼ ਹੋ ਕੇ, ਖੁਸ਼ ਹੁੰਦਾ ਮੈਂ ਜਦੋਂ ਲਿਖਦਾ।
ਹੂੰ ਇਹ ਕੀ ਜ਼ਿਆਦਾਤਰ ਗਾਇਕੀ ਦੇ ਬਾਰੇ ਹੈ ਜਾਂ ਆਪਣੇ ਸਾਰੇ ਜੀਵਨ ਦੇ ਬਾਰੇ ਹੈ?
ਕਿਵੇਂ?
ਜੀਵਨ ਦੇ ਬਾਰੇ ਲਿਖਦੇ ਹੋ ਜਾਂ ਗਾਇਕੀ ਦੇ ਬਾਰੇ ਲਿਖਦੇ ਹੋ ਇਕੱਲਾ?
ਨਾ ਨਾ, ਗਾਇਕੀ ਬਾਰੇ ਨਹੀਂ, ਇਕੱਲਾ ਗਾਇਕੀ, ਮੈਂ ਜੀਵਨ 'ਤੇ, ਜ਼ਿੰਦਗੀ 'ਤੇ, ਕੁਦਰਤ 'ਤੇ, ਪਰਮਾਰਥ 'ਤੇ, ਜੀਵਨ 'ਤੇ।
ਅੱਛਾ, ਇਹ ਜਿਹੜੇ ਕਲਾਕਾਰ ਹੁਣ ਤੱਕ ਦੇ ਜਿਹੜੇ ਰਹੇ ਆ ਤੁਹਾਡੇ ਨਾਲ ਦੇ, ਜਿੰਨੇ ਵੀ ਹੋਣ ਕਲਾਕਾਰ, ਚਾਹੇ ਜਿਹਦਾ ਮਰਜ਼ੀ ਆਪਾਂ ਨਾਂ ਲੈ ਲਈਏ, 90s ਦੌਰ ਹੋਵੇ, 80s ਦਾ ਦੌਰ ਹੋਵੇ, ਉਹ ਸਾਰੇ ਜਦੋਂ ਸਿਖਰ 'ਤੇ ਪਹੁੰਚੇ ਨੇ, ਉਸ ਤੋਂ ਬਾਅਦ ਦੇਖਿਆ ਵੀ ਉਹ ਬਿਲਕੁਲ ਠੰਡੇ ਹੋ ਗਏ, ਉਹ ਆਰਾਮ ਨਾਲ ਚੁੱਪ ਕਰਕੇ ਬੈਠ ਗਏ।
ਹਾਂ,
ਇਹ ਸਬਰ ਮੰਨ ਲਈਏ ਉਸ ਚੀਜ਼ ਨੂੰ ਵੀ ਸਬਰ ਆ ਗਿਆ, ਜਾਂ ਫਿਰ ਕਲਾਕਾਰੀ ਹੈ ਜਿਹੜੀ ਉਹਦੇ ਵਿੱਚ ਚੇਂਜਸ ਆਏ ਨੇ ਤਾਂ ਕਰਕੇ ਬੈਠੇ ਹੋ?
ਨਹੀਂ, ਚੇਂਜਸ ਵੀ ਆ ਗਈ ਕੁਛ। ਮੈਂ ਜਿਹੜੀ ਗੱਲ ਆਪਾਂ ਪਿੱਛੇ ਕਰਕੇ ਹਟੇ, ਸਿਖਰ ਤੋਂ ਬਾਅਦ ਖਲਾ ਆਉਂਦਾ। ਜਦੋਂ ਬੰਦਾ ਸਿਖਰ 'ਤੇ ਜਾਊਗਾ, ਫਿਰ ਤੁਸੀਂ ਦੱਸੋ ਫਿਰ ਅੱਗੇ ਕੀ ਕਰੂਗਾ?
ਹੂੰ
ਦੁਕਾਨ ਗੁਰਦੀਪ ਖੋਲ੍ਹਣੀ ਔਖੀ ਨਹੀਂ ਹੁੰਦੀ, ਖੁੱਲ੍ਹੀ ਰੱਖਣੀ ਔਖੀ ਹੁੰਦੀ ਹੈ। ਠੀਕ ਹੈ ਨਾ। ਅਤੇ ਇਸ ਗੱਲ ਕਰਕੇ ਜੇ ਟਿਕਾ ਨਾਲ ਚੱਲਾਂਗੇ ਫਿਰ ਲੌਂਗ ਟਾਈਮ। ਜਿਵੇਂ ਫਰਜ਼ ਕਰੋ ਹੁਣ ਮੈਂ ਆਪਣੇ ਆਪ ਨੂੰ ਕਹਿ ਲੈਂਦਾ ਹੈ ਨਾ, ਅਤੇ ਪਰ ਮੈਂ ਕਿੰਨਾ ਟਿਕਿਆ ਰਿਹਾ, ਮੈਂ ਹਫੜਾ ਦਫੜੀ ਮਚਾਉਂਦਾ ਹੀ ਨਹੀਂ, ਨਾ ਗਾਇਕੀ 'ਚ, ਨਾ ਲਫ਼ਜ਼ਾਂ 'ਚ, ਨਾ ਗੀਤਾਂ 'ਚ।
ਹੂੰ
ਇੱਕ ਬੇਸ ਬਣਾ ਕੇ ਤੁਰਦਾ, ਸਾਬਤ ਕਦਮੀ ਤੁਰਦਾ, ਹੌਲੀ ਹੌਲੀ ਚੱਲਦਾ। ਪਿਆਰ ਕਰਦੇ ਆ ਲੋਕ, ਟਿਕੇ ਹੋਏ ਨਾ। ਮੈਨੂੰ ਤਾਂ ਅੱਧੀ ਸਦੀ ਹੋ ਗਈ, ਮੈਡਮ ਨੂੰ ਵੀ ਚਲੋ 40 ਸਾਲ ਹੋ ਗਏ ਮੇਰੇ ਨਾਲ।
ਹੂੰ
ਠੀਕ ਹੈ ਨਾ। ਵੀ ਤੁਸੀਂ ਕਹਿ ਸਕਦੇ ਹੋ ਵੀ ਘਰੇ ਬਹਿ ਕੇ, ਮੈਂ ਤੁਹਾਨੂੰ ਕਹਿੰਦਾ ਕੱਲ੍ਹ ਪ੍ਰੋਗਰਾਮ ਕਰਕੇ ਆਇਆ, ਤੁਸੀਂ ਸਟੇਜ ਦੇਖੋ ਕੱਢ ਕੇ, ਤੁਹਾਨੂੰ ਪਤਾ ਲੱਗੇ ਵੀ ਕੰਮ ਕਿਹਨੂੰ ਕਹਿੰਦੇ।
ਹੂੰ ਹੂੰ।
ਸੋ ਕੁਛ ਲੋਕ ਜਿਹੜੀ ਤੁਸੀਂ ਗੱਲ ਕਰਦੇ ਹੋ, ਇਸ ਗੱਲ ਦਾ ਵੀ ਸ਼ਿਕਾਰ ਹੋ ਗਏ। ਮੈਂ ਤਾਂ ਕਹਿੰਦਾ ਵੀ ਐਕਚੁਅਲੀ ਵਿਰੋਧ ਦਾ ਹੀ ਸ਼ਿਕਾਰ ਹੋ ਗਏ। ਇੱਕ ਦੂਸਰੇ ਨੂੰ ਮਾੜਾ ਚੰਗਾ ਕਹਿੰਦੇ ਕਹਿੰਦੇ, ਇੱਕ ਦੂਸਰੇ ਨੂੰ ਰੋਕਦੇ ਰੋਕਦੇ ਆਪ ਹੀ ਰੁਕ ਗਏ।